ਲੜਕੀ ਨੇ ਅੱਜ ਦੱਸਿਆ ਵੀ ਅੱਜ ਕੰਨੀ ਮੈਂ ਸਕੂਲ ਲਈ ਜਾਣਾ ਕਿ ਇੱਕ ਲੜਕੇ ਨੇ ਮੇਰੇ ਨਾਲ ਇਦਾਂ ਦਾ ਗਲਤ ਕਰਮ ਕੀਤਾ ਜਦੋਂ ਇਦਾਂ ਦਾ ਗਲਤ ਕਰਮ ਕੀਤਾ ਪਤਾ ਲੱਗਾ ਫਿਰ ਸਾਰੇ ਲੋਕੀ ਇਕੱਠੇ ਦੂਜੇ ਨੂੰ ਦੱਸ ਕੇ ਇੱਥੇ ਇਕੱਠੇ ਹੋਏ ਆ ਲੇਕਿਨ ਅੱਜ 2.5 ਘੰਟੇ ਹੋ ਚਲੇ ਆ ਸਕੂਲ ਦੇ ਪ੍ਰਿੰਸੀਪਲ ਨੇ ਤਾਲਾ ਲਗਾ ਕੇ ਉਹਨੂੰ ਅੰਦਰ ਬੰਦ ਕੀਤਾ 1.5 ਘੰਟੇ ਬਾਅਦ ਪੁਲਸ ਆਈ ਆ ਪੁਲਸ ਨੇ ਵੀ ਸਾਨੂੰ ਉਹਨੂੰ ਮਤਲਬ ਕੀ ਸਾਡੇ ਹਵਾਲੇ ਉਹਨੂੰ ਹੱਥ ਨਹੀਂ ਲਗਾ ਦਿੱਤਾ ਕਿਉਂ ਸਾਡਾ ਰੋਸ ਆ ਕਿ ਉਹ ਬੰਦਾ ਕਮ ਸੇ ਕਮ ਜਿੰਨੇ ਇੰਨਾ ਗਲਤ ਕੰਮ ਕੀਤਾ ਆ जनता के चगी तरह की मार पिटाई होके जाती पता चलता Terima <small> kasih telah menonton! <noise>

ਜਦੋਂ ਆਪਾਂ ਦੇਖਾਰੋ ਤੇ ਯਾਰ ਅਸੀਂ ਬਾਈਪਾਸ ਦੀਆਂ ਚਲਦੀਆਂ ਦਿਖਾ ਰਹੇ ਤੁਹਾਨੂੰ ਦੇਖੋ ਗੱਡੀ ਦੇ ਵਿੱਚ ਜਿਹੜਾ ਮੁਜਰਮ ਆ ਉਹਨਾਂ ਨੇ ਭਾ ਲਿਆ ਈ ਬਿਲਕੁਲ ਲਾਈਵ ਫੀਡਾਂ ਸਾਡੀਆਂ ਕਾਂਦੇ ਬਿਲਕੁਲ ਗੱਡੀ 'ਚ ਭਾਗਿਆ ਜਿਹੜਾ ਸਾਡੇ ਕਿਹੜੀ ਜਗ੍ਹਾ ਤੇ ਸਰਮਚੀਧਾ ਰੋਡ ਬਾਈਪਾਸ ਰਾਮਨਗਰ ਕਲੋਨੀ ਮੇਰਾ ਨਾਮ ਕਰਮਵੀਰਿਆ ਕੱਲ ਹੋਈ ਆ 8 ਸਾਲ ਦੀ ਬੱਚੀ ਆ ਇਹਦੇ ਨਾਲ ਸ਼ੁਕਰਵਾਰ ਇਹ ਗਲਤ ਕੰਮ ਹੋਇਆ ਆ ਪਰ ਲੜਕੀ ਨੇ ਅੱਜ ਦੱਸਿਆ ਵੀ ਅੱਜ ਕੰਨੀ ਮੈਂ ਸਕੂਲ ਨਹੀਂ ਜਾਣਾ ਕਿ ਇੱਕ ਲੜਕੇ ਨੇ ਮੇਰ ਨਾਲ ਇਦਾਂ ਦਾ ਗਲਤ ਕਰਮ ਕੀਤਾ ਜਦੋਂ ਇਦਾਂ ਦਾ ਗਲਤ ਕਰਮ ਕੀਤਾ ਪਤਾ ਲੱਗਾ ਫਿਰ ਸਾਰੇ ਲੋਕੀ ਇੱਕ ਦੂਜੇ ਨੂੰ ਦੱਸ ਕੇ ਇੱਥੇ ਇਕੱਠੇ ਹੋਏ ਆ ਲੇਕਿਨ ਅੱਜ 2.5 ਘੰਟੇ ਹੋ ਚਲੇ ਆ ਸਕੂਲ ਦੇ ਪ੍ਰਿੰਸੀਪਲ ਨੇ ਤਾਲਾ ਲਗਾ ਕੇ ਉਹਨੂੰ ਅੰਦਰ ਬੰਦ ਕੀਤਾ 1.5 ਘੰਟੇ ਬਾਅਦ ਪੁਲਸ ਆਈ ਆ ਪੁਲਸ ਨੇ ਵੀ ਸਾਨੂੰ ਉਹਨੂੰ ਮਤਲਬ ਕੀ ਸਾਡੇ ਹਵਾਲੇ ਉਹਨੂੰ ਹੱਥ ਨਹੀਂ ਲੰਗਣ ਦਿੱਤਾ ਕਿਉਂ ਸਾਡਾ ਰੋਸ ਆ ਕਿ ਉਹ ਬੰਦਾ ਕਮ ਸੇ ਕਮ ਜਿੰਨੇ ਇੰਨਾ ਗਲਤ ਕੰਮ ਕੀਤਾ ਆ ਜਨਤਾ ਦੇ ਵਿੱਚੋਂ ਚੰਗੀ ਤਰ੍ਹਾਂ ਦੀ ਮਾਰ-ਪਟਾਈ ਹੋ ਕੇ ਜਾਂਦੀ ਉਹਨੂੰ ਪਤਾ ਚੱਲਦਾ ਲੇਕਿਨ ਐਸਪੀ ਸਾਹਿਬ ਆਏ ਆ ਉਹ ਕਹਿੰਦੇ ਕਿ ਜੋ ਸਾਡੀ ਬੰਦੀ ਕਾਰਵਾਈ ਆ ਸਖਤ ਤੋਂ ਸਖਤ ਕਾਰਵਾਈ ਇੱਥੇ ਕੀਤੀ ਜਾਏਗੀ। ਪ੍ਰਸ਼ਾਸਨ ਤੇ ਕਾਰਵਾਈ ਕਰਾਓ ਸਕੂਲ ਪ੍ਰਸ਼ਾਸਨ ਤੇ ਲਾ ਮੈਂ ਕਹਿੰਦਾ ਕਿ ਪ੍ਰਸ਼ਾਸਨ ਦੀ ਕਾਰਵਾਈ ਸਕੂਲ ਦੀ ਸਕੂਲ ਦੀ ਤੇ ਲਾਪਰਵਾਹੀ ਹੈ ਹੀ ਆ। ਸਕੂਲ ਦੀ ਲਾਪਰਵਾਹੀ ਤਾਂ ਪਹਿਲੇ ਹੈਗੀ ਉਹ ਤੇ ਤੁਸੀਂ মিডিਆ ਵਾਲਿਆਂ ਨੇ ਆਵਾਜ਼ ਪਤਾ ਨਹੀਂ ਕਿ ਸਕੂਲ ਦੀ ਲਾਪਰਵਾਹੀ ਆ ਜੇ ਇਸ ਕੇਸ 'ਚ ਸਾਡਾ ਪ੍ਰਸ਼ਾਸਨ ਵੀ ਸਾਥ ਨਹੀਂ ਦੇਗਾ ਆਪਾਂ ਦੁਬਾਰਾ ਧਰਨਾ ਲਾਵਾਂਗੇ ਕੀ ਆ ਕਿਹੜਾ ਸਕੂਲ ਹੈ ਇਹ ਕਿਹੜਾ ਪਬਲਿਕ ਸਕੂਲ ਕੀਤਾ ਜਾ ਰਿਹਾ ਹੈ ਕਿਹੜੀ ਜਗ੍ਹਾ ਤੇ ਮੁਜੀਠਾ ਰੋਡ ਬਾਈਪਾਸ ਰਾਮਨਗਰ ਕਲੋਨੀ ਉਹ ਮੁੰਡੇ ਜਿਹੜਾ ਮੁੰਡਾ ਪੜਿਆ ਉਹਦੀ ਉਮਰ ਕੀ ਹੈ ਉਹ ਮੁੰਡੇ ਦੀ ਉਮਰ ਹੈਗੀ 18-20 ਸਾਲ ਉਹ ਇੱਥੇ ਪੜਦਾ ਹਾਂਜੀ ਉਹ ਵੀ ਇੱਥੇ ਪੜਦਾ ਠੀਕ ਹੈ ਤੋਨਾ ਐਂਡ ਕਰ ਦਿਓ ਜਲਦੀ ਕਰ ਅ ਅ ਅੱਜ ਦੀ ਮੁਜੀਠਾ ਰੋਡ ਬਾਈਪਾਸ ਤੇ ਜੋ ਰਤਰਾ ਪਬਲਿਕ ਸਕੂਲ ਹੈ ਉਥੇ ਸਾਨੂੰ 26 ਤਰੀਕ ਨੂੰ 1 ਵਜੇ ਕਰੀਬ ਇਨਫੋਰਮੇਸ਼ਨ ਮਿਲੀ ਸੀ ਕਿ 5 ਸਾਲ ਦੀ ਲੜਕੀ ਦੇ ਨਾਲ ਕੋਈ ਦੁਸ਼ਕਰਮ ਹੋਇਆ ਵਾ ਜਿਸ ਤੋਂ ਬਾਅਦ ਇੱਥੇ ਅਸੀਂ ਮੌਕੇ ਤੇ ਆਏ ਹਾਂ ਸਬ ਇੰਸਪੈਕਟਰ ਲੇਡੀ ਸਬ ਇੰਸਪੈਕਟਰ ਨੂੰ ਬੁਲਾਇਆ ਗਿਆ ਵਾ ਤੇ ਲੜਕੀ ਦੀ ਸਟੇਟਮੈਂਟ ਲਿਖੀ ਜਾ ਰਹੀ ਹੈ ਸਟੇਟਮੈਂਟ ਦੇ ਵਿੱਚ ਜੋ ਕਿ ਉਸੇ ਵੱਲੋਂ ਦੋਸ਼ 16 ਸਾਲ ਦੇ ਇਸ ਸਕੂਲ ਦੇ ਲੜਕੇ ਤੇ ਲਗਾਇਆ ਜਾ ਰਿਹਾ ਵਾ ਉਸ ਨੂੰ ਵੀ ਐਪੀਂਡ ਕੀਤਾ ਗਿਆ ਵਾ ਜੋ ਵੀ ਸਟੇਟਮੈਂਟ ਲੜਕੀ ਲਿਖਾਉਂਦੀ ਉਸ ਦੇ ਮੁਤਾਬਕ ਕਾਰਵਾਈ ਕੀਤੀ ਗਈ ਹੈ। ਲੜਕਾ ਵੀ ਇਸ ਸਕੂਲ ਚ ਪੜਦਾ ਕਿੰਨੀ ਕਲਾਸ ਹੁੰਦੀ ਹੈ? ਬਿਲਕੁਲ ਜੀ ਲੜਕਾ ਵੀ ਇਸ ਸਕੂਲ ਦਾ ਸਟੂਡੈਂਟ ਆ ਜਿਸ ਦੀ ਉਮਰ ਕਰੀਬ 16 ਸਾਲ ਆ ਤੇ ਉਹ 9th ਕਲਾਸ ਪੜਦਾ ਹੈ। ਕੋਈ ਸੀਸੀਟੀਵੀ ਕੈਮਰਾ ਲੱਗੇ ਸਕੂਲ ਦੇ? ਨਹੀਂ ਸੀਸੀਟੀਵੀ ਹੈ ਜੀ ਇਸ ਚੈੱਕ ਕਰ ਰਹੇ ਹਾਂ ਪਰ ਇਨਸੀਡੈਂਟ ਫਰਡੇ ਨੂੰ ਦੱਸਿਆ ਜਾ ਰਿਹਾ ਵਾ। ਸੋ 3 ਦਿਨ ਪੁਰਾਣਾ ਇੰਸੀਡੈਂਟ ਹੈ। ਉਸ ਨੂੰ ਅਸਮਾਨ ਤੋਂ ਰੋਕਣ ਦਾ ਮਾਮਲਾ ਵੀ ਕੀਤਾ ਜਾ ਰਿਹਾ ਹੈ। ਹਾਂ ਬਿਲਕੁਲ ਜੀ ਉਹਨਾਂ ਨੇ ਸਮਝਾਇਆ ਜਾ ਰਿਹਾ ਹੈ ਕਿ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਹੈ। ਜੋ ਵੀ ਲੜਕੀ ਦੀ ਸਟੇਟਮੈਂਟ ਹੋਗੀ ਉਸ ਦੇ ਮੁਤਾਬਕ ਸਖਤ ਕਾਰਵਾਈ ਲੜਕੇ ਦੇ ਖਿਲਾਫ ਕੀਤੀ ਜਾ ਰਹੀ ਹੈ। ਬਿਲਕੁਲ ਜੀ ਪਛਾਣ ਦਰਜ ਕਰਨ ਤੋਂ ਬਾਅਦ ਇਮੀਡੀਏਟਲੀ 24 ਘੰਟੇ ਦੇ ਵਿੱਚ ਵਿੱਚ ਮੈਡੀਕਲ ਕਰਾਇਆ ਜਾ ਰਿਹਾ ਹੈ। ਕੀ ਲੱਗਦਾ ਸਕੂਲ ਦੀ ਵੀ ਇਸ ਦੇ ਮਾਮਲੇ ਦੇ ਵਿੱਚ ਲਾਪਰਵਾਹੀ ਸਾਹਮਣੇ ਆਈ ਹੈ ਸਕੂਲ ਕੀ ਲੱਗਦਾ ਸਕੂਲ ਤੇ ਵੀ ਕਾਰਵਾਈ ਕੀਤੀ ਜਾਏ ਕਿ ਇਹ ਹਜੇ ਦੇਖੋ ਜੀ ਸਟੇਟਮੈਂਟ ਜੋ ਫੈਮਿਲੀ ਲਿਖਾਉਂਦੀ ਹੈ ਉਸ ਦੇ ਮੁਤਾਬਕ ਕਾਰਵਾਈ ਕਰ ਰਹੀ ਹੈ। ਥੈਂਕ ਯੂ।